ਉੱਪਰ ਸਿੱਧੂ ਮੂਸੇਵਾਲਾ ਨੂੰ ਅੱਜ ਭਾਵੇਂ ਸਾਡੇ ਤੋਂ ਵਿਛੜਿਆਂ ਨੂੰ ਕਾਫੀ ਸਮਾਂ ਹੋ ਗਿਆ, ਪਰ ਜੇ ਪਿਆਰ ਦੀ ਗੱਲ ਕਰੀਏ ਤਾਂ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਕੋਈ ਵੀ ਕਮੀ ਨਹੀਂ ਹੈਗੀ। ਅੱਜ ਵੀ ਸਿੱਧੂ ਨੂੰ ਚਾਹੁਣ ਵਾਲੇ ਜਿਹੜੇ ਲੋਕ ਨੇ, ਉਹ ਦੂਰੋਂ ਦੂਰ ਚੱਲ ਕੇ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਆਉਂਦੇ ਨੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਇਕੱਠ ਹੈ, ਉਹ ਅੱਜ ਵੀ ਸਿੱਧੂ ਮੂਸੇਵਾਲਾ ਦੀ ਯਾਦਗਾਰ ਦੇ ਉੱਪਰ ਉਸੇ ਤਰ੍ਹਾਂ ਹੀ ਹੈ, ਕਿਉਂਕਿ ਸਿੱਧੂ ਮੂਸੇਵਾਲਾ ਉਹ ਲੈਜੈਂਡ ਸੀ ਜਿਸ ਨੇ ਪੰਜਾਬ ਤੇ ਪੰਜਾਬੀਆਂ ਦਾ ਨਾਂ ਪੂਰੀ ਦੁਨੀਆ ਦੇ ਵਿੱਚ ਰੌਸ਼ਨ ਕੀਤਾ ਸੀ। ਤਾਂ ਦੇਖ ਸਕਦੇ ਹੋ ਤਸਵੀਰਾਂ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੋਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਿੱਧੂ ਨੂੰ ਚਾਹੁਣ ਵਾਲੇ ਨੇ ਜਿਹੜੇ ਪ੍ਰਸ਼ੰਸਕ, ਉਹ ਪਹੁੰਚੇ ਹੋਏ ਨੇ। ਤਾਂ ਉਹ ਹੀਰਾ ਸਿੱਧੂ ਮੂਸੇਵਾਲਾ ਪੰਜਾਬ ਤੇ ਪੰਜਾਬ ਕਿਹੜੀ ਤੁਸੀਂ ਜੁੜੇ ਹੋ ਤੇ ਕੌਣ ਕੌਣ ਜਿਹੜਾ ਇਸ ਜਗ੍ਹਾ ਦੇ ਉੱਪਰ ਆ ਕੇ, ਤਾਂ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੋਂ ਲਾਈਵ ਦੇਖ ਰਹੇ ਹੋ, ਜਿੱਥੇ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਹੈਗੀ। ਅੱਜ ਵੀ ਉਨਾ ਹੀ ਇਕੱਠ ਹੈ। ਦੇਖ ਸਕਦੇ ਹੋ ਕਿ ਕਿੰਨੇ ਲੋਕ ਨੇ ਜਿਹੜੇ ਆ ਰਹੇ ਹੈ ਲਗਾਤਾਰ ਤੇ ਜਾ ਵੀ ਰਹੇ ਨੇ। ਤਾਂ ਇਹ ਤਸਵੀਰਾਂ
ਓਏ ਮਨੂ।
ਸਿੱਧੂ ਮੂਸੇਵਾਲਾ ਦੀ ਯਾਦਗਾਰ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਦਿਖਾ ਦਿੰਦੇ ਹਾਂ ਤੁਹਾਨੂੰ ਤਸਵੀਰਾਂ ਆਲੇ ਦੁਆਲੇ ਦੀਆਂ ਵੀ। ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਜਿਹੜਾ ਆਉਣ ਵਾਲਿਆਂ ਦੇ ਲਈ ਪਾਰਕ ਹੈ, ਉਹ ਵੀ ਬਣਾ ਦਿੱਤਾ ਗਿਆ। ਤਾਂ ਇਹ ਜਿਹੜੀ ਚਾਰ ਦੀਵਾਰੀ ਹੈ, ਉਹ ਵੀ ਕਰ ਦਿੱਤੀ ਗਈ ਹੈ। ਤਾਂ ਪਿਆਰ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਹੈਗੀ ਸਿੱਧੂ ਮੂਸੇਵਾਲਾ ਨੂੰ। ਤਾਂ ਪਿਆਰ ਕਰਨ ਵਾਲੇ ਜਿਹੜੇ ਸਿੱਧੂ ਨੂੰ ਅੱਜ ਵੀ ਉਸੇ ਤਰ੍ਹਾਂ ਸਿੱਧੂ ਦੀ ਯਾਦਗਾਰ ਤੇ ਆਉਂਦੇ ਨੇ ਤੇ ਆਪਣੀ ਜਿਹੜੀ ਸ਼ਰਧਾ ਦੇ ਫੁੱਲ ਆ, ਉਹ ਭੇਟ ਕਰਦੇ ਨੇ। ਸਿੱਧੂ ਉਹ ਲੈਜੈਂਡ, ਉਹ ਹੀਰਾ ਪੂਰੀ ਦੁਨੀਆ ਦੇ ਵਿੱਚ ਜਿਸ ਨੇ ਪੰਜਾਬ ਤੇ ਪੰਜਾਬੀਅਤ ਦਾ ਨਾਂ ਰੌਸ਼ਨ ਕੀਤਾ। ਤਾਂ ਦੇਖ ਸਕਦੇ ਹੋ ਤਸਵੀਰਾਂ, ਸਮਾਧ ਨੂੰ ਪਹਿਲਾਂ ਨਾਲੋਂ ਬਹੁਤ ਵਧੀਆ ਬਣਾ ਦਿੱਤਾ ਗਿਆ, ਜਿਹੜਾ ਕੰਮਕਾਰ ਆ ਉਹ ਇੱਥੇ ਕੀਤਾ ਗਿਆ ਹੈਗਾ। ਤਾਂ ਜਿਹੜੇ ਫੁੱਲ ਬੂਟੇ ਨੇ, ਇਹ ਵੀ ਲਗਾ ਦਿੱਤੇ ਗਏ ਨੇ। ਤਾਂ ਜੇ ਪਿਆਰ ਦੀ ਗੱਲ ਕਰੀਏ ਤਾਂ ਪਿਆਰ ਦੇ ਵਿੱਚ ਕੋਈ ਵੀ ਅੱਜ ਵੀ ਕਮੀ ਨਹੀਂ ਹੈਗੀ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲਿਆਂ ਦੇ। ਤਾਂ ਵੱਡੀ ਗਿਣਤੀ ਦੇ ਵਿੱਚ ਹੁਣ ਵੀ ਸਿੱਧੂ ਮੂਸੇਵਾਲਾ ਨੂੰ ਜਿਹੜੇ ਚਾਹੁਣ ਵਾਲੇ, ਸਿੱਧੂ ਦੇ ਪ੍ਰਸ਼ੰਸਕ ਨੇ, ਸਿੱਧੂ ਦੇ ਫੈਨ ਨੇ, ਸਿੱਧੂ ਨੂੰ ਦਿਲ ਤੋਂ ਪਿਆਰ ਕਰਦੇ ਆ, ਉਹ ਅੱਜ ਵੀ ਸਿੱਧੂ ਮੂਸੇਵਾਲੇ ਦੀ ਯਾਦਗਾਰ ਦੇ ਉੱਪਰ ਪਹੁੰਚ ਕੇ ਜਿਹੜੇ ਆਪਣੀ ਸ਼ਰਧਾ ਦੇ ਫੁੱਲ ਨੇ, ਉਹ ਭੇਂਟ ਕਰਦੇ ਨੇ ਤੇ ਫੋਟੋਆਂ ਕਰਾਉਂਦੇ ਨੇ। ਤੇ ਸਿੱਧੂ ਨੇ ਜਿਵੇਂ ਗਾਣਾ ਵੀ ਗਾਇਆ ਸੀ ਕਿ ਹਵਾ ਵਿੱਚ ਝੂਲਦਾ ਫਲੈਗ ਜੱਟ ਦਾ, ਤਾਂ ਉਹ ਫਲੈਗ ਵੀ ਤੁਸੀਂ ਦੇਖ ਸਕਦੇ ਹੋ। ਰਹਿੰਦੀ ਦੁਨੀਆ ਤੇ ਨਾਮ ਰਹੂਗਾ ਜੱਟ ਸਿੱਧੂ ਮੂਸੇਵਾਲਾ ਕਹਿੰਦਾ ਗੋਰੀਏ। ਤਾਂ ਦੇਖ ਸਕਦੇ ਹੋ ਤਸਵੀਰਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੋਂ। ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਨਾ, ਜਿਹੜੇ ਸਿੱਧੂ ਬਾਈ ਨੂੰ ਪਿਆਰ ਕਰਦੇ ਨੇ, ਕਿਉਂਕਿ ਸਿੱਧੂ ਉਹ ਹੀਰਾ ਸੀ ਜਿਸ ਨੇ ਕਦੇ ਵੀ ਕੁੜੀਆਂ ਦੇ ਉੱਪਰ ਕੋਈ ਗਾਣਾ ਨਹੀਂ ਗਾਇਆ ਸੀ, ਸਿਰਫ ਪੰਜਾਬ ਤੇ ਪੰਜਾਬੀਅਤ ਦੀ ਗੱਲ ਕੀਤੀ ਸੀ। ਸ਼ਾਇਦ ਇਹੀ ਸਰਕਾਰਾਂ ਨੂੰ ਰਾਸ ਨਹੀਂ ਆਇਆ। ਤਾਂ ਅੱਜ ਕਾਫੀ ਲੰਬੇ ਸਮੇਂ ਬਾਅਦ ਪਹੁੰਚੇ ਆਂਗੇ ਦੁਬਾਰਾ ਬਾਈ ਦੀ ਯਾਦਗਾਰ ਤੇ। ਤਾਂ ਅੱਜ ਪਿਆਰ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਅੱਜ ਵੀ ਬਾਈ ਪਹੁੰਚਦੇ ਨੇ, ਸਿਜਦਾ ਕਰਦੇ ਨੇ ਸਿੱਧੂ ਮੂਸੇਵਾਲੇ ਦੀ ਯਾਦਗਾਰ ਦੇ ਉੱਪਰ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੋਂ।
ਕਿਹੜੀ ਜਗ੍ਹਾ ਤੋਂ ਬਾਈ ਜੁੜੇ ਹੋਏ ਹੋ, ਕਮੈਂਟ ਜ਼ਰੂਰ ਦੱਸੋ ਤੇ ਜਸਟਿਸ ਫਾਰ ਸਿੱਧੂ ਮੂਸੇਵਾਲਾ ਜ਼ਰੂਰ ਹੈਸ਼ਟੈਗ ਕਰ ਦਿਆ ਕਰੋ, ਤਾਂ ਜੋ ਗੱਲ ਸਰਕਾਰ ਤੱਕ ਪਹੁੰਚੇ ਹਨਾ, ਤਾਂ ਜੋ ਬਾਈ ਨੂੰ ਜਲਦੀ ਤੋਂ ਜਲਦੀ ਇਨਸਾਫ ਹੈ ਉਹ ਮਿਲ ਸਕੇ। ਤਾਂ ਪਿਆਰ ਕਰਨ ਵਾਲਿਆਂ ਦੀ ਕੋਈ ਕਮੀ ਨਹੀਂ ਹੈਗੀ। ਅੱਜ ਵੀ ਸਿੱਧੂ ਨੂੰ ਚਾਹੁਣ ਵਾਲੇ ਨੇ ਜਿਹੜੇ ਪਹੁੰਚਦੇ ਨੇ ਵੱਡੀ ਗਿਣਤੀ ਦੇ ਵਿੱਚ, ਫੋਟੋਆਂ ਕਰਾਉਂਦੇ ਨੇ ਉਸ ਲੈਜੈਂਡ ਦੇ ਸਟੈਚੂ ਦੇ ਨਾਲ। ਸਿੱਧੂ ਭਾਵੇਂ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਸਿੱਧੂ ਨੂੰ ਪਿਆਰ ਕਰਨ ਵਾਲੇ ਅੱਜ ਵੀ ਪਹੁੰਚਦੇ ਨੇ ਯਾਦਗਾਰ ਦੇ ਵਿੱਚ ਤੇ ਸਿੱਧੂ ਜਿਹੜਾ ਹਮੇਸ਼ਾ ਉਹ ਦਿਲਾਂ ਦੇ ਵਿੱਚ ਆਬਾਦ ਰਹੂਗਾ, ਉਸਦੇ ਗਾਣੇ ਨੇ ਜਿਹੜੇ ਗੂੰਜਦੇ ਰਹਿਣਗੇ। ਸਿੱਧੂ ਗੱਲ ਕਰਦਾ ਸੀ ਪੰਜਾਬ ਦੀ, ਪੰਜਾਬ ਦੇ ਹੱਕਾਂ ਦੀ। ਕਦੇ ਵੀ ਕਿਸੇ ਕੁੜੀ ਤੇ ਗਾਣਾ ਨਹੀਂ ਗਾਇਆ ਜਾਂ ਲੱਕ ਨਹੀਂ ਮਿਲੇ ਜੇ ਗੱਲ ਕਰ ਲਈਏ ਹਨਾ, ਤਾਂ ਸਿਰਫ ਉਹ ਗਾਣੇ ਸਿੱਧੂ ਗਾਉਂਦਾ ਸੀ ਜਿਹੜੇ ਪਰਿਵਾਰ ਦੇ ਵਿੱਚ ਬਹਿ ਕੇ ਸੁਣੇ ਜਾ ਸਕਦੇ ਸੀ। ਤਾਂ ਦੂਰੋਂ ਦੂਰੋਂ ਆਉਂਦੇ ਨੇ ਫੈਨ, ਪ੍ਰਸ਼ੰਸਕ, ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਵੱਡੀ ਗਿਣਤੀ ਦੇ ਵਿੱਚ ਆਉਂਦੇ ਨੇ ਪ੍ਰਸ਼ੰਸਕ। ਤਾਂ ਦੇਖ ਸਕਦੇ ਹੋ ਬਈ ਤਸਵੀਰਾਂ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੋਂ ਲਾਈਵ। ਚਾਹੁਣ ਵਾਲਿਆਂ ਦੀ ਕੋਈ ਕਮੀ ਨਹੀਂ। ਅੱਜ ਵੀ ਲਗਾਤਾਰ ਸਿੱਧੂ ਦੇ ਫੈਨ ਨੇ ਜਿਹੜੇ ਉਹ ਆ ਰਹੇ ਨੇ ਤੇ ਜਾ ਰਹੇ ਨੇ। ਤਾਂ ਫੁੱਲ ਬੂਟੀਆਂ ਜਿਹੜੀਆਂ ਸਿੱਧੂ ਦੀ ਯਾਦਗਾਰ ਦੇ ਉੱਪਰ ਲਗਾ ਦਿੱਤੀਆਂ ਗਈਆਂ ਨੇ। ਤਾਂ ਇਹ ਪਿਆਰ ਆ ਸਿੱਧੂ ਮੂਸੇਵਾਲੇ ਨਾਲ ਜੋ ਖੱਟਿਆ ਸੀ। ਜਿਹੜੇ ਕਹਿੰਦੇ ਸੀ ਕਿ ਸਿੱਧੂ ਦਾ ਦੌਰ ਚਲਾ ਗਿਆ, ਕੋਈ ਸਿੱਧੂ ਦਾ ਦੌਰ ਨਹੀਂ ਗਿਆ ਬਈ, ਨਾ ਹੀ ਜਾਣਾ ਕਦੇ। ਰਹਿੰਦੀ ਦੁਨੀਆ ਤੱਕ ਸਿੱਧੂ ਦਾ ਨਾਮ ਰਹਿਣਾ, ਕਿਉਂਕਿ ਸਿੱਧੂ ਨੇ ਕਿਹਾ ਸੀ ਵੀ ਜਿਹੜਾ ਸਿੱਧੂ ਦਾ ਨਾਮ ਹੈ ਉਹ ਹਮੇਸ਼ਾ ਰਹਿੰਦੀ ਦੁਨੀਆ ਤੱਕ ਰਹੇਗਾ। ਤਾਂ ਆਹ ਤਸਵੀਰਾਂ ਨੇ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੋਂ। ਵੀਡੀਓ ਬਈ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ।